ਬਾਲੀ, ਇਸ ਸਰਕਾਰ ਦੇ ਨਾਲ ਤੁਹਾਨੂੰ ਜੁੜੇ ਹੋਏ ਤਿੰਨ ਸਾਲ ਹੋ ਗਏ। ਤਿੰਨ ਸਾਲ ਸਾਲਾਂ ਦੀ ਸਰਕਾਰ ਦੀ ਪਰਫਾਰਮੈਂਸ ਨੂੰ ਕਿੱਦਾਂ ਦੇਖਦੇ ਹੋ? ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਵਿੱਚ ਧਰਨੇ ਹਟਾਏ।
ਜੀ।
ਉਹਦੇ ਵਿੱਚ ਇੱਕ ਪਰਸੈਪਸ਼ਨ ਹੈ ਬਣੀ ਕਿ ਉਹਨਾਂ ਧਰਨਿਆਂ ਕਰਕੇ ਪੰਜਾਬ ਦਾ ਨੁਕਸਾਨ ਹੋ ਰਿਹਾ ਸੀਗਾ ਤੇ ਇਸ ਕਰਕੇ ਧਰਨੇ ਉਠਾਣੇ ਲਾਜ਼ਮੀ ਸੀਗੇ। ਸਰਕਾਰ ਕਹਿੰਦੀ ਹੈ ਅਸੀਂ ਰੰਗਲਾ ਪੰਜਾਬ ਬਣਾਵਾਂਗੇ, ਆਪੋਜੀਸ਼ਨ ਕਹਿੰਦੀ ਹੈ ਕੰਗਲਾ ਪੰਜਾਬ ਬਣਾਤਾ। ਜਲੰਧਰ ਦੇ ਵਿੱਚ ਇੱਕ ਗੱਲ ਬੜੀ ਮਸ਼ਹੂਰ ਹੈ, ਤੁਸੀਂ ਐਮਐਲਏ ਨਹੀਂ ਹੋ, ਐਮਪੀ ਵੀ ਨਹੀਂ ਹੋ, ਪਰ ਜਿਹੜੇ ਐਮਐਲਏ ਹੈਗੇ ਨੇ ਉਹ ਇੱਕ ਤਰੀਕੇ ਨਾਲ ਤੁਹਾਨੂੰ ਬੌਸ ਮੰਨਦੇ ਨੇ। ਆਮ ਆਦਮੀ ਪਾਰਟੀ ਦਾ ਹੀ ਇਹ ਐਲਾਨ ਸੀਗਾ ਕਿ ਅਸੀਂ ਵੀਆਈਪੀ ਕਲਚਰ ਤਿਆਗਾਂਗੇ।
ਜੀ ਜੀ
ਤਿਆਗ
ਮੇਰਾ ਖਿਆਲ ਹੈ ਕਿ ਪਿਛਲੀਆਂ ਸਾਰੀਆਂ ਸਰਕਾਰਾਂ ਦੀਆਂ ਪਰਫਾਰਮੈਂਸ ਇੱਕ ਪਾਸੇ ਤਾਂ ਸਾਡੀ ਸਰਕਾਰ ਦੀ ਪਰਫਾਰਮੈਂਸ ਇੱਕ ਪਾਸੇ। ਇੱਕ ਇੱਕ ਕਰਕੇ ਸਾਰੀਆਂ ਗਰੰਟੀਆਂ ਪੂਰੀਆਂ ਹੋਣਗੀਆਂ ਨਿਰਸੰਦੇਹ। ਤੁਸੀਂ ਗਰੰਟੀਆਂ ਨਹੀਂ, ਇੱਥੇ ਤੁਹਾਨੂੰ ਬਿਜਲੀ ਦੇ ਯੂਨਿਟ ਵਾਲੇ ਅਖੀਰਲੇ ਸਾਲ ਤੱਕ ਹੈ।
ਪਰ ਹੋਣਗੀਆਂ ਅਖੀਰਲੇ ਸਾਲ।
ਵਪਾਰ ਤੁਹਾਡੇ ਸਾਹਮਣੇ ਆ, ਟਾਈਮ ਕਿੰਨਾ ਡਿਲੇਡ ਸੀਗਾ। ਅਦਰਵਾਈਜ਼ ਕਿਸਾਨੀ ਦੇ ਮੂਵਮੈਂਟ ਚੋਂ ਤਾਂ ਸਾਰੇ ਲੋਕ ਆਪ ਨਿਕਲੇ ਆ। ਕਿਸਾਨ ਨਾਲ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੋ ਸਕਦੀ। ਸਾਡੀ ਪਾਰਟੀ ਇਲੈਕਸ਼ਨ ਨਹੀਂ ਹਾਰੀ। ਸਾਡੇ ਕੋਲ ਤਰਤਾਲੀ ਪਰਸੈਂਟ ਦਾ ਕੇਡਰ ਵੋਟ ਸ਼ੇਅਰ ਮੌਜੂਦ ਆ। ਤਰਤਾਲੀ percent is not a small share. ਸਦਾ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ, ਤੁਸੀਂ ਬੋਲਣਾ ਆ, ਇਹ ਨਹੀਂ ਚੰਗੀ ਗੱਲ, ਕੀ ਬੋਲਣਾ ਹੈ, ਕਿੱਥੇ ਬੋਲਣਾ, ਕਦੋਂ ਬੋਲਣਾ, ਕੀ ਨਹੀਂ ਬੋਲਣਾ, ਇਹ ਮਾਪਦੰਡ not to Kunwar Vijay, to everyone.
ਇਹ ਤੁਹਾਡਾ ਮੈਸੇਜ ਹੈ ਕੁੰਵਰ ਵਿਜੇ ਪ੍ਰਤਾਪ ਉਹਨਾਂ ਵਾਸਤੇ
ਬੰਦੇ ਤੇ ਬੇਈਮਾਨੀ ਦਾ ਤੇ ਔਰਤ ਦੇ ਉੱਤੇ ਉਹਦੇ ਕਰੈਕਟਰ ਦਾ, ਇਹ ਦੋ ਇਲਜ਼ਾਮ ਅਕਸਰ ਸਭ ਤੋਂ ਸੌਖੇ ਲੱਗਦੇ।
ਕਿ ਪੰਜਾਬ ਦੇ ਵਿੱਚ ਅੱਗੇ ਦੋ ਸਾਲਾਂ ਦੇ ਵਿੱਚ ਤੁਸੀਂ ਇਲੈਕਸ਼ਨ ਲੜਨਾ ਚਾਹੋਗੇ?
ਮੇਰੀ ਪਾਰਟੀ ਮੈਨੂੰ ਕਹੇਗੀ ਇੱਥੇ ਖੜ ਜਾ, ਮੋਢੇ ਖੜ ਜਾਗਾ। ਮੇਰੀ ਪਾਰਟੀ ਕਹੇਗੀ ਚੋਣ ਲੜ ਤਾਂ ਲੜਾਂਗਾ, ਕਹੇਗੀ ਨਹੀਂ ਲੜਨੀ ਤਾਂ ਨਹੀਂ ਲੜਾਂਗਾ।
ਤੁਸੀਂ ਦੇਖ ਰਹੇ ਹੋ Uttam Hindu TV, ਮੈਂ ਰਾਜੀਵ ਭਾਸਕਰ ਤੇ ਅੱਜ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ ਦੀਪਕ ਬਾਲੀ। ਜਲੰਧਰ ਨੂੰ ਬਿਲੋਂਗ ਕਰਦੇ ਨੇ, ਮਾਂ ਬੋਲੀ ਨਾਲ ਇਹਨਾਂ ਦਾ ਪਿਆਰ ਮੇਰੇ ਖਿਆਲ ਜਲੰਧਰ ਹੀ ਨਹੀਂ ਪੂਰੇ ਪੰਜਾਬ ਨੂੰ ਪਤਾ ਹੈ। ਉਸ ਤੋਂ ਇਲਾਵਾ ਅੱਜ ਕੱਲ੍ਹ ਇਹ ਇੱਕ ਅਹਿਮ ਪੋਸਟ ਦੇ ਵਿੱਚ ਵੀ ਹੈਗੇ ਨੇ, ਐਡਵਾਈਜ਼ਰ ਨੇ ਪੰਜਾਬ ਸਰਕਾਰ ਦੇ ਕਲਚਰ ਔਰ ਟੂਰਿਜ਼ਮ ਦੇ ਉੱਤੇ। ਬਾਲੀ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਭਾਜੀ, ਬੜੇ ਲੰਬੇ ਸਮੇਂ ਤੋਂ ਆਪਾਂ ਦੋਸਤ ਹਾਂ ਤੇ ਅੱਜ ਇਉਂ ਇੰਟਰਵਿਊ ਦੇ ਤਰੀਕੇ ਨਾਲ ਪਹਿਲੀ ਵਾਰੀ ਬੈਠੇ ਹਾਂ, ਪਰ ਮੈਂ ਬਹੁਤ ਤੁਹਾਡਾ ਕੈਰੀਅਰ ਮੈਂ ਬਹੁਤ ਨੇੜਿਓਂ ਦੇਖਿਆ, ਬਹੁਤ ਲੰਬਾ ਸਮਾਂ ਤੁਹਾਡੀ ਕਰਮ ਭੂਮੀ ਜਲੰਧਰ ਆ ਤੇ ਬੜਾ ਲੰਬਾ ਸਮਾਂ ਤੁਹਾਨੂੰ ਇੱਥੇ ਆਪਣਾ ਪੱਤਰਕਾਰਤਾ ਕਰਦੇ ਨੂੰ ਹੋ ਗਿਆ।
ਧੰਨਵਾਦ ਬਾਲੀ।
ਸ਼ੁਕਰੀਆ।
ਇਸ ਸਰਕਾਰ ਦੇ ਨਾਲ ਤੁਹਾਨੂੰ ਜੁੜੇ ਹੋਏ ਤਿੰਨ ਸਾਲ ਹੋ ਗਏ। ਤਿੰਨ ਸਾਲ ਸਾਲਾਂ ਦੀ ਸਰਕਾਰ ਦੀ ਪਰਫਾਰਮੈਂਸ ਨੂੰ ਕਿੱਦਾਂ ਦੇਖਦੇ ਹੋ?
ਮੇਰਾ ਖਿਆਲ ਹੈ ਕਿ ਪਿਛਲੀਆਂ ਸਾਰੀਆਂ ਸਰਕਾਰਾਂ ਦੀਆਂ ਪਰਫਾਰਮੈਂਸ ਇੱਕ ਪਾਸੇ ਤਾਂ ਸਾਡੀ ਸਰਕਾਰ ਦੀ ਪਰਫਾਰਮੈਂਸ ਇੱਕ ਪਾਸੇ। ਜਿਸ ਤਰੀਕੇ ਨਾਲ, ਕਿਉਂਕਿ ਇਹ ਸਰਕਾਰ ਦਾ ਕੰਮ ਕਰਨ ਦਾ ਤਰੀਕਾ ਵੱਖਰਾ ਹੈ, ਕਿਉਂਕਿ ਇਹ ਸਰਕਾਰ ਦੇ ਵਿੱਚ ਕੋਈ ਵੀ ਬੰਦਾ ਐਸਾ ਨਹੀਂ ਆਇਆ ਕਿ ਜਿਹਦਾ ਪੜਦਾਦਾ ਵੀ ਪੋਲਿਟਿਕਸ ਵਿੱਚ ਸੀਗਾ, ਦਾਦਾ ਵੀ ਸੀ, ਪਿਤਾ ਵੀ ਸੀ ਤੇ ਪੋਤਾ ਵੀ ਸੀ, ਜਿਹਨੇ ਕਦੀ ਜ਼ਮੀਨ ਤੇ ਜਾ ਕੇ ਨਹੀਂ ਦੇਖਿਆ, ਜਿਹਨੂੰ ਪਤਾ ਹੀ ਨਹੀਂ ਹੈ ਲੋਕਾਂ ਦੀਆਂ ਹਕੀਕਤਾਂ ਕੀ ਆ, ਜਿਹਨੂੰ ਇਹ ਨਹੀਂ ਪਤਾ ਕਿ ਹਸਪਤਾਲਾਂ 'ਚ ਲੰਮੀਆਂ ਲਾਈਨਾਂ 'ਚ ਕਿੱਦਾਂ ਲੱਗਿਆ ਜਾਂਦਾ। ਸਾਡੇ ਜਿੰਨੇ ਵੀ ਮਿਨਿਸਟਰਸ ਨੇ, ਜਿੰਨੇ ਵੀ ਐਮਐਲਏਜ਼ ਨੇ, ਜਿੰਨੇ ਵੀ ਅਹੁਦੇਦਾਰ ਨੇ, ਉਹ ਸਾਰੇ ਆਮ ਘਰਾਂ ਦੇ ਆ। ਉਹ ਬੇਸਿਕਲੀ ਗੱਲ ਕੀ ਆ ਕਿ ਸਾਰੇ ਉਹ ਪੈਸ਼ਨ ਨਾਲ ਪੋਲਿਟਿਕਸ ਵਿੱਚ ਆਏ ਆ, ਪ੍ਰੋਫੈਸ਼ਨ ਨਾਲ ਪੋਲਿਟਿਕਸ ਵਿੱਚ ਨਹੀਂ ਆਏ। ਤੋ ਜਿਸ ਤਰੀਕੇ ਨਾਲ ਪਹਿਲਾਂ ਕੁਝ ਸਮਾਂ ਤਾਂ ਪਿਛਲਾ ਹੀ ਸਫਾਈ ਕਰਦਿਆਂ ਲੰਘ ਜਾਂਦਾ, ਪਰ ਹੁਣ ਜਿਹੜਾ ਦੌਰ ਆਫਟਰ ਪਲਾਨਸ, ਥਾਟਸ ਹੋਣ ਤੋਂ ਬਾਅਦ ਹੁਣ ਜਿਹੜਾ ਸਾਡਾ ਦੌਰ ਚੱਲ ਰਿਹਾ, ਇਹ ਬੈਸਟ ਦੌਰ ਚੱਲ ਰਿਹਾ ਡਿਲੀਵਰੀਜ਼ ਦਾ। ਪਿਛਲਾ ਸਮਾਂ ਸਾਰਾ ਹੀ ਉਹ ਉਹਨੂੰ ਹਰ ਚੀਜ਼ ਨੂੰ ਧਿਆਨ 'ਚ ਲਿਆਉਣਾ, ਦੇਖਣਾ ਨੇੜਿਓਂ, ਉਹਦੇ ਇਫੈਕਟਸ, ਸਾਈਡ ਇਫੈਕਟਸ, ਸੋ ਬਹੁਤ ਕ੍ਰਿਟੀਕਲੀ ਇਵੈਲੂਏਟ ਕਰਕੇ I think this government will be the best government of ever in Punjab.
ਦੋ ਸਭ ਤੋਂ ਵੱਡੀ ਅਚੀਵਮੈਂਟ ਸਰਕਾਰ ਦੀ।
ਸਰਕਾਰ ਦੀਆਂ ਸਰਕਾਰ ਦੀਆਂ ਦੋ ਦੋ ਚ ਗਿਣੋਗੇ ਤਾਂ ਬਹੁਤ ਸੀਮਤ ਹੋਣਗੀਆਂ। ਮੇਰਾ ਖਿਆਲ ਆ ਹਰ ਜਿਸ ਸਰਕਾਰ ਦੇ ਵਿੱਚ ਇਹ ਮਹਿਸੂਸ ਕੀਤਾ ਜਾ ਸਕਦਾ ਕਿ ਇੱਕ ਜਿਹੜਾ ਦਸ ਤੋਂ ਪੰਦਰਾਂ ਹਜ਼ਾਰ ਦੀ ਤਨਖਾਹ ਵਾਲਾ ਬੰਦਾ ਆ, ਉਹ ਉਹਦੇ ਉਹਦੇ ਉਹਦੀ ਬੇਸਿਕ ਚੀਜ਼ਾਂ ਅਸੀਂ ਦੇਈਏ, ਉਹਨੂੰ ਹੈਲਥ ਦੇਈਏ, ਉਹਨੂੰ ਸਿਹਤ ਦੇਈਏ। ਦੋ ਚੀਜ਼ਾਂ ਸਭ ਤੋਂ ਜ਼ਰੂਰੀ ਇਨਸਾਨ ਦੀਆਂ ਆ ਕਿ ਹੈਲਥ ਔਰ ਐਜੂਕੇਸ਼ਨ, ਦੋ ਚੀਜ਼ਾਂ ਸਰਕਾਰ ਦੀਆਂ ਸੀਰੀਅਸ ਜਿਹੜੀਆਂ, ਕਿਉਂਕਿ ਜਨ ਸਧਾਰਨ ਜਿਹੜਾ ਆਮ ਵਿਅਕਤੀ ਆ, ਸਾਰੀ ਜ਼ਿੰਦਗੀ ਉਹਦੀ ਦੋ ਚੀਜ਼ਾਂ ਨਾਲ ਜੂਝਦਾ ਲੰਘ ਜਾਂਦੀ ਹੈ। ਇੱਕ ਆਪਣੇ ਪਰਿਵਾਰ ਦੀ ਉਹ ਜਿਹੜੀ ਸਿਹਤ ਸੁਰੱਖਿਆ ਔਰ ਦੂਜੀ ਉਹ ਪਰਿਵਾਰ ਦੀ ਸਿੱਖਿਆ। ਦੋਨਾਂ ਚੀਜ਼ਾਂ ਨੂੰ ਸਰਕਾਰ ਸਾਡੀ ਬਹੁਤ ਜਿਸ ਤਰੀਕੇ ਨਾਲ ਡਿਲੀਵਰ ਕਰ ਰਹੀ ਹੈ। ਉਸ ਤੋਂ ਬਾਅਦ ਸਾਡਾ ਜਿਹੜਾ ਬਿਜਲੀ ਦਾ ਯੋਜਨਾ ਆ ਕਿ ਤਿੰਨ ਸੌ ਯੂਨਿਟ ਫ੍ਰੀ ਵਾਲੀ, ਉਹ ਵੀ ਇਹੀ ਆ ਵੀ ਤੁਸੀਂ ਆਪਣੇ ਜਿਹੜੇ ਸਾਡੇ ਨਾਗਰਿਕ ਆ, ਤੁਸੀਂ ਉਹਨਾਂ ਨੂੰ ਕੈਸ਼ ਨਹੀਂ ਦੇ ਸਕਦੇ, ਪਰ ਤੁਸੀਂ ਉਹਨਾਂ ਦਾ ਜਿਹੜਾ ਆਰਥਿਕ ਬੋਝ ਆ ਉਹ ਘਟਾ ਸਕਦੇ ਹੋ।
ਦੇਖੋ, ਬਿਜਲੀ ਫ੍ਰੀ ਵਾਲੀ ਜਿਹੜੀ ਗੱਲ ਹੈਗੀ ਹੈ, ਉਹਦੇ ਕਰਕੇ ਪੰਜਾਬ ਦੇ ਉੱਤੇ ਆਰਥਿਕ ਸੰਕਟ ਹੈ।
ਜੀ ਜੀ
ਅੱਜ ਵਿਕਾਸ ਵਾਸਤੇ ਪੰਜਾਬ ਕੋਲ ਪੈਸਾ ਨਹੀਂ ਹੈ।
ਜੀ
ਅੱਜ ਹੀ ਬਜਟ ਪੇਸ਼ ਹੋਇਆ, ਉਸ ਬਜਟ ਦੇ ਵਿੱਚ ਹਜ਼ਾਰ ਰੁਪਏ, ਗਿਆਰਾਂ ਸੌ ਰੁਪਏ, ਉਹਦੀ ਆਸ ਮਹਿਲਾਵਾਂ ਤਿੰਨ ਸਾਲ ਤੋਂ ਕਰ ਰਹੀ ਹੈ। ਔਰ ਜਦ ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਦੀ ਹੈ ਤੇ ਤੁਹਾਡੀ ਹੀ ਪੂਰਵ ਮੁੱਖ ਮੰਤਰੀ ਆਤਿਸ਼ੀ, ਉਹ ਪਹਿਲੇ ਦਿਨ ਤੋਂ ਹੀ ਅਟੈਕ ਕਰਨਾ ਸ਼ੁਰੂ ਕਰ ਦਿੰਦੀ ਹੈ ਰੇਖਾ ਗੁਪਤਾ ਜਿਹੜੀ ਦਿੱਲੀ ਦੇ ਮੁੱਖ ਮੰਤਰੀ ਹੈ, ਕਿ ਪੱਚੀ ਸੌ ਕਿੱਥੇ ਨੇ, ਇੱਥੇ ਦੇ ਗਿਆਰਾਂ ਸੌ ਕਿੱਥੇ ਨੇ।
ਸਰ ਦੇਖੋ, ਜਿਹੜਾ ਕਿਸੇ ਵੀ ਚੀਜ਼ ਦਾ ਸੰਬੰਧ ਆਰਥਿਕਤਾ ਨਾਲ ਹੁੰਦਾ ਹੈ, ਜਦੋਂ ਇਹ ਸਰਕਾਰ ਜਿਹੜੀ ਮਤਲਬ ਕਿ ਤੁਸੀਂ ਇਹ ਨਹੀਂ ਹੈ ਵੀ ਇੱਥੋਂ ਚੱਕ ਕੇ ਪੈਸੇ ਉੱਥੇ ਦੇ ਦੇਣੇ। ਤੁਸੀਂ ਜਿਹੜਾ ਔਰਤਾਂ ਨੂੰ ਪੈਸਾ ਦੇਣਾ ਆ, ਉਹਦੇ ਲਈ ਪਹਿਲਾਂ ਫੰਡਸ ਦੀ ਅਰੇਂਜਮੈਂਟ ਜਿਸ ਤਰੀਕੇ ਨਾਲ ਕੀਤੀ ਗਈ ਹੈ, ਜਿੰਨਾ ਕੁ ਮੈਂ ਮੀਟਿੰਗਾਂ ਜਾ ਕੇ ਦੇਖਿਆ, that is almost we are very near to that amount, ਕਿ ਉਹ ਜਿੱਥੋਂ ਜਿੱਥੋਂ ਸੇਵਿੰਗਸ ਕਰਕੇ, ਹੋਰ ਇੱਧਰ ਉੱਧਰ ਕਰਕੇ ਨਹੀਂ ਹੈ, ਕਿਤੋਂ ਕਾਸਟ ਕਟਿੰਗ ਕਰਕੇ ਕਿ ਆਹ ਚੀਜ਼ ਚੋਂ ਇੰਨਾ ਫਾਇਦਾ ਹੋਇਆ, ਆਹ ਪੈਸਾ ਇੱਥੇ ਸਰਪਲਸ ਹੋ ਗਿਆ, ਆਹ ਪੈਸਾ ਇੱਥੇ ਸਰਪਲਸ ਹੋ ਗਿਆ। ਉਸ ਤਰੀਕੇ ਨਾਲ ਔਰਤ ਉਹ ਭੈਣਾਂ ਦੇ ਨਾਲ ਵਾਅਦਾ ਆ, ਸਰਕਾਰ ਪੂਰਾ ਨਿਭਾਏਗੀ ਔਰ ਇਸ ਤਰੀਕੇ ਨਿਭਾਏਗੀ ਕਿ ਜ਼ਿੰਦਗੀ ਭਰ ਉਹ ਜਿਹੜਾ ਪੈਸਾ ਕਦੀ ਵੀ ਦੁਬਾਰਾ ਰੁਕੇ ਨਾ। ਕਈ ਵਾਰੀ ਕਿਸੇ ਕੰਮ ਨੂੰ ਨਹੀਂ, ਇਹ ਸਾਡੀ ਸਰਕਾਰ ਆਖਰੀ ਛੇ ਮਹੀਨੇ ਵਾਲੇ ਮਾਡਲ 'ਚ ਹੀ ਨਹੀਂ ਹੈਗੀ।
ਆਖਰੀ ਛੇ ਮਹੀਨੇ, ਆਖਰੀ ਛੇ ਮਹੀਨੇ ਦੇ ਵਿੱਚ
ਜਿਸ ਤਰ੍ਹਾਂ ਮਾਡਲ ਹੁੰਦੀ ਤਾਂ ਸਾਰੀਆਂ ਨੌਕਰੀਆਂ ਆਪਾਂ ਅਖੀਰਲੇ ਸਾਲ ਨਾ ਦਿੰਦੇ। ਇਹ ਪਹਿਲੀ ਸਰਕਾਰ ਆ ਕਿ ਜਿਹਨੇ ਚਾਰ ਪੰਜ ਸਾਲ ਵੇਟ ਨਹੀਂ ਕੀਤੀ ਔਰ ਅਖੀਰ 'ਚ ਜਾ ਕੇ ਉਹਨੇ
ਨਹੀਂ, ਪਰ ਜਿਸ ਤਰ੍ਹਾਂ ਦਿੱਲੀ ਦੀ ਪੂਰਵ ਮੁੱਖ ਜਿਸ ਤਰ੍ਹਾਂ ਦਿੱਲੀ ਦੀ ਪੂਰਵ ਮੁੱਖ ਮੰਤਰੀ ਦਿੱਲੀ ਸਰਕਾਰ ਨੂੰ ਦੂਜੇ ਦਿਨ ਤੋਂ ਹੀ ਘੇਰਨਾ ਸ਼ੁਰੂ ਕਰਤਾ ਵੀ ਪੱਚੀ ਸੌ ਕਿੱਥੇ ਨੇ ਤੇ ਸਾਢੇ ਹਜ਼ਾਰ ਕਿੱਥੇ ਨੇ, ਸਵਾਲ ਤੇ ਹੈ
ਜੀ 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 ਉਹਨਾਂ ਦੀ ਸਭ ਤੋਂ ਪ੍ਰਾਈਮ ਗਰੰਟੀ ਇੱਕੋ ਹੀ ਸੀਗੀ ਨਾ। ਸਾਡੀਆਂ ਤਾਂ ਬੜੀਆਂ ਗਰੰਟੀਆਂ ਸੀਗੀਆਂ। ਅਸੀਂ ਤੇ ਲੋਕਾਂ ਦੇ ਜਨ ਜੀਵਨ ਦੀ ਚਿੰਤਾ ਕਰਦੇ ਕਰਦੇ ਸਰਕਾਰ ਨੇ ਵਾਅਦੇ ਕੀਤੇ ਆ, ਇੱਕ ਇੱਕ ਕਰਕੇ ਸਾਰੀਆਂ ਗਰੰਟੀਆਂ ਪੂਰੀਆਂ, ਇੱਕ ਇੱਕ ਸਰ ਇੱਕ ਇੱਕ ਕਰਕੇ ਸਾਰੀਆਂ ਗਰੰਟੀਆਂ ਪੂਰੀਆਂ ਹੋਣਗੀਆਂ ਨਿਰਸੰਦੇਹ।
ਨਹੀਂ, ਗੰਗਾ ਦੀ ਸਫਾਈ ਦਾ ਵਾਅਦਾ ਤੁਹਾਡੀ ਸਰਕਾਰ ਦਾ ਵੀ ਸੀ ਦਿੱਲੀ,
ਤੁਸੀਂ ਗਰੰਟੀਆਂ ਨਹੀਂ ਨਹੀਂ, it is not.
ਪਰ ਹੋਣਗੀਆਂ ਅਖੀਰਲੇ ਸਾਲ।
ਤੁਹਾਨੂੰ ਬਿਜਲੀ ਦੇ ਯੂਨਿਟ ਵਾਲੀ ਅਖੀਰਲੇ ਸਾਲ ਤੱਕ ਆ ਸਰ, ਜਿਹੜੀ ਹੋ ਰਹੀ ਆ ਉਹਦੀ ਵੀ ਗੱਲ ਕਰੋ ਨਾ ਤੁਸੀਂ।
ਨਹੀਂ ਨਹੀਂ, ਆਹ ਜਿਹੜੀ ਹਜ਼ਾਰ ਗਿਆਰਾਂ। ਹੂੰ ਹੂੰ ਹੂੰ।
ਜਿਹੜੀ ਬਿਜਲੀ ਦੀ ਤਿੰਨ ਸੌ ਯੂਨਿਟ ਫ੍ਰੀ ਹੋਏ ਆ, ਉਹ ਦੋ ਹਜ਼ਾਰ ਸਤਾਈ ਚ ਹੋਣੇ ਆ ਕਿ ਉਹ ਦੋ ਹਜ਼ਾਰ ਬਾਈ ਚ ਹੋ ਗਏ ਸੀਗੇ?
ਅੱਛਾ, ਦੂਜੀ ਗੱਲ, ਆਪਾਂ ਜਦ ਸਰਕਾਰ ਦੀ ਗੱਲ ਕਰਦੇ ਹਾਂ, ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਵਿੱਚ ਧਰਨੇ ਹਟਾਏ।
ਜੀ
ਉਹਦੇ ਵਿੱਚ ਇੱਕ ਪਰਸੈਪਸ਼ਨ ਹੈ ਬਣੀ ਕਿ ਉਹਨਾਂ ਧਰਨਿਆਂ ਕਰਕੇ ਪੰਜਾਬ ਦਾ ਨੁਕਸਾਨ ਹੋ ਰਿਹਾ ਸੀਗਾ ਤੇ ਇਸ ਕਰਕੇ ਧਰਨੇ ਉਠਾਣੇ ਲਾਜ਼ਮੀ ਸੀਗੇ। ਤੁਸੀਂ ਇਹਦੇ ਬਾਰੇ ਕੀ ਕਹਿੰਦੇ?
ਸਰ, ਇਹਦੇ ਬਾਰੇ ਮੈਨੂੰ ਕਹਿਣ ਦੀ ਕੀ ਲੋੜ ਆ? ਤੁਸੀਂ ਤੁਹਾਡੇ ਆਲੇ ਦੁਆਲੇ ਦੁਨੀਆਦਾਰੀ ਸਾਰੀ ਚੱਲਦੀ ਆ। ਤੁਸੀਂ ਤੁਹਾਡੇ ਇੰਡਸਟਰੀਲਿਸਟ ਕਿੰਨੇ ਲੋਕ ਨੇ, ਵਪਾਰ ਤੁਹਾਡੇ ਸਾਹਮਣੇ ਆ, ਟਾਈਮ ਕਿੰਨਾ ਡਿਲੇਡ ਸੀਗਾ। ਅਦਰਵਾਈਜ਼ ਕਿਸਾਨੀ ਦੇ ਮੂਵਮੈਂਟ ਚੋਂ ਤਾਂ ਸਾਰੇ ਲੋਕ ਆਪ ਨਿਕਲੇ ਆ। ਕਿਸਾਨ ਨਾਲ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੋ ਸਕਦੀ, ਕਿਉਂਕਿ ਕਿਸਾਨ ਤਾਂ ਸਾਡੇ ਅੰਦਰ ਹੈ, ਸਾਡੇ ਘਰ 'ਚ ਆ। ਮੇਰੇ ਅੰਦਰ ਜਿਹੜਾ ਅੰਨ ਦਾ ਦਾਣਾ ਜਾ ਰਿਹਾ, ਕਿਸਾਨ ਦਾ ਪੈਦਾ ਕੀਤਾ ਹੋਇਆ। ਪਰ ਕਿਸਾਨ ਦੇ ਧਰਨਿਆਂ ਦੇ ਖਿਲਾਫ ਨਹੀਂ ਹੈ ਕੋਈ ਵੀ, ਪਰ ਸਿਰਫ ਮਸਲਾ ਇਹ ਆ ਕਿ ਰਸਤਾ ਨਾ ਰੋਕੋ ਤਾਂ ਕਿ ਜਿਹੜਾ ਵਪਾਰ ਆ, ਇੰਡਸਟਰੀ ਆ।
ਪਰ ਰਸਤਾ ਤੇ ਰਸਤਾ ਤੇ ਰਸਤਾ ਤੇ ਕਿਸਾਨਾਂ ਨੇ ਰੋਕਿਆ ਹੀ ਨਹੀਂ ਸੀ, ਉਹ ਤੇ ਹਰਿਆਣਾ ਸਰਕਾਰ ਨੇ ਰੋਕਿਆ ਸੀ।
ਸਰ, ਇਹ ਉਹਨੇ ਕਿਉਂ ਰੋਕਿਆ ਸੀਗਾ? ਕਿਉਂਕਿ ਇਹਨੇ ਉਧਰ ਨੂੰ ਜਾ ਰਹੇ ਸੀ, ਇਹਨਾਂ ਨੇ ਰੋਕ ਦਿੱਤਾ ਮੁੜ ਕੇ ਆ ਕੇ। ਸੋ ਜੇ ਸਰਕਾਰ ਦਾ ਇਹ ਆ ਵੀ ਜਿਹੜਾ ਵੀ ਵਿਕਾਸ ਦਾ ਰਸਤਾ ਹੈ, ਦੇਖੋ ਇੰਡਸਟਰੀਲਿਸਟ ਬਹੁਤ ਵੱਡੀ ਤਾਦਾਦ 'ਚ ਲਾ ਕੇ ਸਰਕਾਰ ਨੂੰ।
ਕਿਉਂਕਿ ਮੇਰੀ ਕੁਝ ਕਿਸਾਨ ਲੀਡਰਾਂ ਨਾਲ ਗੱਲ ਹੋਈ ਕਿ ਅਸੀਂ ਰਸਤਾ ਨਹੀਂ ਰੋਕਿਆ ਸੀਗਾ, ਅਸੀਂ ਸਾਈਡ ਤੇ ਬੈਠੇ ਸੀ, ਕਿਉਂਕਿ ਸਾਨੂੰ ਉੱਥੇ ਜਾਣ ਤੋਂ ਰੋਕਿਆ ਗਿਆ ਤੇ ਅਸੀਂ ਸਾਈਡ ਤੇ ਬਹਿ ਗਏ।
ਜੀ ਜੀ ਤੇ ਹੁਣ ਰਸਤਾ ਖੁੱਲ ਗਿਆ ਸਰ, ਦਿੱਲੀ ਜਾ ਰਹੇ ਹਾਂ ਆਪਾਂ ਹੁਣ।
ਨਹੀਂ, ਪਰ ਉਹ ਰਸਤਾ ਪਰ ਆਪਾਂ ਹਰਿਆਣਾ ਸਰਕਾਰ ਦੇ ਨਾਲ
ਨਹੀਂ, ਹੁਣ ਦਿੱਲੀ ਜਾ ਰਹੇ ਆਪਾਂ ਕਿ ਨਹੀਂ ਜਾ ਰਹੇ? ਸਰ, ਮੈਂ ਤੁਹਾਨੂੰ ਕਹਿੰਦਾ ਵੀ ਜੇ ਅਸੀਂ ਕੀਤਾ ਤੇ ਉਹਨਾਂ ਨੇ ਕਰ ਦਿੱਤਾ ਤੇ ਰਸਤਾ ਤਾਂ ਖੁੱਲ ਗਿਆ। ਅਲਟੀਮੇਟਲੀ ਤਾਂ ਗੋਲ ਸਕਸੈਸ ਹੋਣ ਨਾਲ ਹੈ ਨਾ। ਹੁਣ ਤੁਸੀਂ ਦਿੱਲੀ ਜਾਓਗੇ, ਤੁਹਾਡਾ ਸਮਾਂ ਬਚੇਗਾ। ਜਿਹੜੇ ਕੰਟੇਨਰ ਉੱਥੋਂ ਆਉਂਦੇ ਸੀ, ਜਿਹੜੇ ਵਾਇਆ ਚੰਡੀਗੜ੍ਹ ਹੋ ਕੇ ਆਉਂਦੇ ਸੀ, ਉਹਨਾਂ ਦੀ ਕੋਸਟ ਵੀ ਵੱਧਦੀ ਸੀ ਟਰਾਂਸਪੋਰਟੇਸ਼ਨ ਦੀ। ਸਾਡੇ ਬੰਦਿਆਂ ਦੀ ਜਿਹੜੀ ਪ੍ਰੋਡਕਟਿਵ ਵਾਇਬਿਲਿਟੀ ਉਹ ਖਤਮ ਹੋ ਗਈ ਸੀਗੀ।
ਸਾਰਾ ਜਿਹੜਾ ਬਿਜ਼ਨਸ ਹੈ ਹੋਰ ਸਟੇਟਸ ਨੂੰ ਜਾ ਰਿਹਾ ਸੀਗਾ। ਤੇ ਅਸੀਂ ਇਹਨਾਂ ਬਾਰੇ ਨਹੀਂ ਸੋਚਾਂਗੇ ਤਾਂ ਹੋਰ ਕੌਣ ਸੋਚੇਗਾ?
ਨਹੀਂ, ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ। ਇਹ ਪੰਜਾਬ ਦੇ ਵਿੱਚ ਇਹ ਪਰਸੈਪਸ਼ਨ ਤੇ ਬਣੀ ਹੋਈ ਸੀ, ਇੱਕ ਆਮ ਆਦਮੀ ਤੋਂ ਲੈ ਕੇ ਵਪਾਰੀ ਤੱਕ, ਵਪਾਰੀ ਤੋਂ ਲੈ ਕੇ ਸਰਕਾਰੀ ਮੁਲਾਜ਼ਮ ਤੱਕ, ਉਸ ਰਸਤੇ ਰੁਕਣ ਕਰਕੇ ਖੱਜਲ ਖੁਆਰੀ ਤੇ ਹੋ ਰਹੀ ਸੀਗੀ।
ਜੀ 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 ਜੀ
ਹੁਣ ਆਪਾਂ ਗੱਲ ਕਰੀਏ ਕਿ ਅੱਜ ਤਿੰਨ ਸਾਲ ਪੰਜਾਬ ਨੂੰ ਤਕਰੀਬਨ ਹੋ ਹੀ ਚੁੱਕੇ, ਬਲਕਿ ਤਿੰਨ ਸਾਲ ਤੋਂ ਵੀ ਵੱਧ ਹੋ ਗਏ।
ਜੀ ਜੀ।
ਅੱਗੇ ਅਸੀਂ ਕਿਹੜਾ ਏਜੰਡਾ ਲੈ ਕੇ, ਕਿਉਂਕਿ ਰੰਗਲਾ ਪੰਜਾਬ ਸਰਕਾਰ ਕਹਿੰਦੀ ਹੈ ਅਸੀਂ ਰੰਗਲਾ ਪੰਜਾਬ ਬਣਾਵਾਂਗੇ, ਆਪੋਜੀਸ਼ਨ ਕਹਿੰਦੀ ਹੈ ਕੰਗਲਾ ਪੰਜਾਬ ਬਣਾਤਾ, ਤੇ ਇਹ ਰੰਗਲੇ ਔਰ ਕੰਗਲੇ ਦੇ ਵਿੱਚ ਜਿਹੜਾ ਗੈਪ ਹੈਗਾ ਉਹਨੂੰ ਆਪਾਂ ਕਦੋਂ ਤੱਕ ਭਰਾਂਗੇ?
ਸਰ, ਜਿਹੜੇ ਕੰਗਲਾ ਕਹਿ ਰਹੇ ਨਾ, ਉਹਨਾਂ ਉਹ ਦਿਮਾਗੋਂ ਕੰਗਲੇ ਆ ਦਰਅਸਲ। ਉਹਨਾਂ ਦੇ ਦਿਮਾਗਾਂ ਦੇ ਵਿੱਚ ਸਵਾਏ ਵਿਰੋਧ ਤੋਂ ਇਲਾਵਾ ਪੰਜਾਬ 'ਚ ਕੁਛ ਨਹੀਂ ਹੈ। ਉਹਨਾਂ ਨੂੰ ਆਪਣੀ ਆਪਣੀ ਸੱਤਾ ਦੀ ਹੋੜ ਹੈ, ਉਹਨਾਂ ਨੂੰ ਪੰਜਾਬ ਨਾਲ ਪਿਆਰ ਨਹੀਂ ਹੈ। ਉਹਨਾਂ ਨੂੰ ਦਿਖਦਾ ਨਹੀਂ ਕਿ ਲੋਕਾਂ ਦੇ ਤਿੰਨ ਸੌ ਯੂਨਿਟ ਮਾਫ ਹੋ ਗਏ, ਲੋਕ ਖੁਸ਼ ਆ। ਉਹਨਾਂ ਨੂੰ ਦਿਸਦਾ ਨਹੀਂ ਕਿ ਮੁਹੱਲਾ ਕਲੀਨਿਕ ਜਾ ਕੇ ਲੋਕੀ ਇਲਾਜ ਕਰਾ ਰਹੇ ਆ, ਉਹ ਖੁਸ਼ ਆ। ਉਹਨਾਂ ਨੂੰ ਲੱਗਦਾ ਨਹੀਂ ਕਿ ਚੰਗੇ ਬੱਚੇ ਸਾਡੇ ਸਕੂਲਾਂ 'ਚ ਪੜ੍ਹ ਰਹੇ ਆ, ਸਾਡੇ ਅਧਿਆਪਕ ਬਾਹਰ ਜਾ ਕੇ ਚੰਗੀ ਸਿੱਖਿਆ ਸਿੱਖ ਕੇ ਆ ਰਹੇ ਆ। ਉਹਨਾਂ ਨੂੰ ਇਹ ਕੁਛ ਦਿਖਦਾ ਨਹੀਂ ਹੈ। ਉਹਨਾਂ ਨੂੰ ਨਹੀਂ ਦਿਖਦਾ ਕਿ ਨਸ਼ਿਆਂ ਦੇ ਖਿਲਾਫ ਇਹਨਾਂ ਦੀਆਂ ਸਰਕਾਰਾਂ ਵੀ ਰਹੀਆਂ, ਦੋਨਾਂ ਪਾਰਟੀਆਂ ਨੇ ਰਹੀਆਂ, ਇਹ ਜੁਰਤ ਸੀਗੀ ਕਿ ਨਸ਼ਿਆਂ ਦੇ ਖਿਲਾਫ ਇੰਨਾ ਵੱਡਾ ਐਕਸ਼ਨ। ਸਰ, ਹਰ ਸਰਕਾਰਾਂ ਨੂੰ ਪੋਲੀਟੀਕਲ ਫੀਅਰ ਹੁੰਦੇ ਆ, ਪਰ ਸਾਡਾ ਜਿਹੜਾ ਪਾਰਟੀ ਦਾ, ਸਰਕਾਰ ਦਾ ਏਜੰਡਾ ਹੈ, ਉਹ ਪੋਲੀਟੀਕਲ ਫੀਅਰ ਲੈਣਾ ਨਹੀਂ ਹੈ। ਉਹ ਲੋਕਾਂ ਨੂੰ ਕਮਿਟਮੈਂਟ ਦੇ ਆਧਾਰ ਤੇ ਬਿਹਤਰ ਪੰਜਾਬ ਦੀ ਸਿਰਜਣਾ ਕਰਕੇ ਰੰਗਲਾ ਪੰਜਾਬ ਸੌਂਪ ਸੌਂਪ ਕੇ ਦੇਣਾ ਹੈ। ਰੰਗਲਾ ਪੰਜਾਬ ਸਿਰਫ ਗਿੱਧੇ ਭੰਗੜੇ ਵਾਲਾ ਪੰਜਾਬ ਨਹੀਂ ਹੈ, ਹਰ ਪੱਖੋਂ ਖੁਸ਼ਹਾਲ ਪੰਜਾਬ। ਸਰ, ਹਜ਼ਾਰਾਂ ਦੀ ਤਾਦਾਦ 'ਚ ਗਰਾਊਂਡਾਂ ਬਣ ਰਹੀਆਂ, ਇੰਡੋਰ ਸਟੇਡੀਅਮ ਕਿੰਨੇ ਬਣਾਏ ਜਾ ਰਹੇ ਆ। ਹੈ ਕਿਸੇ ਦਾ ਅੱਜ ਤੱਕ ਏਜੰਡਾ ਹੋਇਆ ਇਸ ਤਰ੍ਹਾਂ ਦਾ ਕਦੀ? ਇਹ ਰੰਗਲਾ ਪੰਜਾਬ ਇਹਨਾਂ ਚੀਜ਼ਾਂ ਨਾਲ ਬਣਨਾ। ਰੰਗਲਾ ਪੰਜਾਬ ਕਦੋਂ ਬਣੇਗਾ? ਜਦੋਂ ਲੋਕਾਂ ਦੇ ਚਿਹਰਿਆਂ ਤੇ ਖੁਸ਼ਹਾਲੀ ਆਏਗੀ, ਲੋਕ ਦਿਮਾਗੀ ਤੌਰ ਤੇ ਤੰਦਰੁਸਤ ਹੋਣਗੇ, ਚੰਗੀ ਸਿੱਖਿਆ ਲੈ ਕੇ, ਚੰਗੀ ਸਿਹਤ ਨਾਲ, ਲੋਕੀ ਚੰਗੇ ਸਿਹਤ ਸਿੱਖਿਆ ਦੇ ਨਾਲ ਚੰਗੇ ਸਰੀਰਕ ਤੌਰ ਤੇ ਤੰਦਰੁਸਤ ਹੋਣਗੇ, ਖੇਡਾਂ 'ਤੇ ਜਾਣਗੇ, ਨਸ਼ਿਆਂ ਤੋਂ ਦੂਰ ਹੋਣਗੇ, ਤਦ ਇਹ ਰੰਗਲਾ ਪੰਜਾਬ ਬਣਾਉਣਾ। ਇਹਨਾਂ ਨੂੰ ਸਵਾਏ ਇਹਨਾਂ ਨੇ ਇਹਨਾਂ ਦਾ ਕੰਮ ਵਿਰੋਧੀ ਧਿਰ ਆ, ਇਸ ਕਰਕੇ ਵਿਰੋਧ ਕਰ ਰਹੇ ਆ, otherwise they have no agenda.
Deepak Bali ji, Punjab ਵਿੱਚ ਅਕਸਰ ਇਹ ਚਰਚਾ ਰਹਿੰਦੀ ਹੈ, ਇਹ ਜਿਹੜੀ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਹੈ ਇਹ ਦਿੱਲੀਓਂ ਚੱਲਦੀ, ਡਬਲ ਪਾਵਰ ਸੈਂਟਰ, ਆਹ ਕੀ ਚੀਜ਼?
Sir, perception ਦਾ ਕੀ ਜਵਾਬ ਦੇਣਾ? What is perception? Perception ਕੀ ਹੁੰਦੀ ਆ? ਜਿਹਦੇ ਕੋਈ ਵੀਲਸ ਨਹੀਂ ਹੁੰਦੇ, ਜਿਹੜੀ ਹਵਾ 'ਚ ਰੋਟੇਟ ਕਰਦੀ ਗੱਲ ਹੁੰਦੀ ਆ, ਹਵਾ ਦੇ ਗੁਬਾਰੇ ਵਾਂਗ ਠੁੱਸ ਹੋ ਜਾਂਦੀ ਹੈ।
ਕੋਈ ਦਿੱਲੀ ਦਾ ਇੰਟਰਫੇਰੈਂਸ ਨਹੀਂ।
ਕਿਸੇ Not at all. ਪਰ ਜੇ ਸਿਆਣਪਤਾ ਲਈ ਕੋਈ ਸਲਾਹ ਲਈ ਜਾਣੀ ਹੈ, ਕਿਸੇ ਵੱਧ ਤਜਰਬੇਕਾਰ ਬੰਦੇ ਕੋਲੋਂ ਲਈ ਜਾਣੀ ਕਿ ਨਹੀਂ ਜਾਣੀ ਚਾਹੀਦੀ ਕਿ ਨਹੀਂ ਜਾਣੀ ਚਾਹੀਦੀ? ਪੰਜਾਬ 'ਚ ਕੋਈ ਇਕਨੋਮੀ ਹੁੰਦੀ ਆ, ਪਹਿਲਾਂ ਸਾਰੇ ਜਿਹੜੀ ਪੰਜਾਬ ਕਾਂਗਰਸ ਆ, ਮਨਮੋਹਨ ਸਿੰਘ ਜੀ ਕੋਲ ਸਲਾਹ ਲੈਂਦੀ ਸੀ ਕਿ ਨਹੀਂ ਲੈਂਦੀ ਸੀ? ਆਪਣੇ ਸੀਨੀਅਰ ਲੀਡਰਸ਼ਿਪ ਕੋ।
ਹੁਣ ਉਹ ਜਿਹੜੇ ਦਿੱਲੀ ਦੇ ਸਿਆਣੇ ਬੰਦੇ ਸੀਗੇ, ਦਿੱਲੀ ਦੇ ਵਿੱਚ ਹੋ ਗਏ ਫੇਲ, ਇਲੈਕਸ਼ਨ ਹਾਰ ਗਏ, ਤੇ ਹੁਣ ਉਹ ਪੰਜਾਬ
ਸਰ, ਅਸੀਂ ਇਲੈਕਸ਼ਨ ਨਹੀਂ ਹਾਰੇ, ਅਸੀਂ ਨਹੀਂ ਇਲੈਕਸ਼ਨ ਹਾਰੇ। ਇਲੈਕਸ਼ਨ ਹਾਰਨਾ ਮੈਂ ਤਾਂ ਮੰਨਦਾ ਜੇ ਸਾਡਾ ਵੋਟ ਬੈਂਕ ਦਸ ਪਰਸੈਂਟ ਤੇ ਆ ਜਾਂਦਾ, ਬਾਰਾਂ ਪਰਸੈਂਟ ਤੇ ਆ ਜਾਂਦਾ। ਉਹ ਤਾਂ ਤਰਤਾਲੀ ਪਰਸੈਂਟ ਸਾਡਾ ਵੋਟ ਸ਼ੇਅਰ ਆ, ਦੋ ਢਾਈ ਪਰਸੈਂਟ ਦਾ ਜਿਹੜਾ ਜਿੰਨੀ ਕੁ ਉਹ ਲੁੱਟ ਸਕਦੇ ਸੀਗੇ ਆਪਣੇ ਢੰਗ ਤਰੀਕਿਆਂ ਨਾਲ, ਚਾਹੇ ਉਹ ਪੁਲਿਸ ਦੇ ਥਰੂ ਸੀ ਜਾਂ ਉਹ ਈਡੀ ਸੀਬੀਆਈ ਦੇ ਥਰੂ ਸੀ ਜਾਂ ਉਹ ਵੋਟਾਂ ਕਟਾ ਕੇ ਆਪਣੀਆਂ ਵੋਟਾਂ ਬਣਾ ਕੇ ਜਿੰਨੀ ਕੁ ਲੈ ਸਕਦੇ ਸੀ ਉਹ ਲੈ ਲਿਆ। Otherwise we have not lost election in Delhi. I'm strongly saying ਉਹ ਬੀਜੇਪੀ ਦੀ ਲੁੱਟ ਸੀ।
ਉਹ ਬੀਜੇਪੀ ਦੀ ਜਿੱਤ ਨਹੀਂ, BJP ਦੀ ਲੁੱਟ ਸੀ।
ਸਾਡੀ ਪਾਰਟੀ ਇਲੈਕਸ਼ਨ ਨਹੀਂ ਹਾਰੀ। ਸਾਡੇ ਕੋਲ ਤਰਤਾਲੀ ਪਰਸੈਂਟ ਦਾ ਕੇਡਰ ਵੋਟ ਸ਼ੇਅਰ ਮੌਜੂਦ ਆ। ਤਰਤਾਲੀ percent is not a small share. ਤੁਸੀਂ ਮੰਨ ਸਕਦੇ ਕਿ ਤਰਤਾਲੀ ਪਰਸੈਂਟ ਵੋਟ ਸ਼ੇਅਰ ਜਿਹੜੀ ਪਾਰਟੀ ਤਰਤਾਲੀ ਪਰਸੈਂਟ ਲੈ ਜਾਏ, ਉਹਨੂੰ ਤੁਸੀਂ ਕਹੋ ਤੁਸੀਂ ਚੋਣ ਹਾਰ ਗਏ, ਤੁਹਾਡਾ ਏਜੰਡਾ ਫੇਲ ਹੋ ਗਿਆ, ਤੁਹਾਡੇ ਵਿਦਵਾਨ ਫੇਲ ਹੋ ਗਏ। ਮੈਂ ਤਾਂ ਮੰਨਦਾ ਜੇ ਸਾਡੀਆਂ ਸਾਰੀਆਂ ਪਾਲਿਸੀਆਂ ਚੱਲਦੀਆਂ, ਉਹ ਫੇਲ ਹੋ ਜਾਂਦੀ, ਅਸੀਂ ਦਸ ਪਰਸੈਂਟ ਤੇ ਆ ਜਾਂਦੇ। ਤਰਤਾਲੀ ਪਰਸੈਂਟ ਵੋਟ ਸ਼ੇਅਰ ਬਹੁਤ ਵੱਡਾ ਵੋਟ ਸ਼ੇਅਰ ਆ। ਉਹਨਾਂ ਕੀ ਉਹਨਾਂ ਕੀ ਲਿਆ ਜਿੰਨਾ ਕੋ ਲੁੱਟ ਸਕੇ ਬਸ।
ਅੱਛਾ, ਡਬਲ ਪਾਵਰ ਸੈਂਟਰ ਦੀ ਜਦ ਅਸੀਂ ਗੱਲ ਕਰਦੇ ਹਾਂ, ਪਹਿਲੇ ਪੰਜਾਬ ਦੇ ਬਿਊਰੋਕਰੇਟਸ ਦੇ ਵਿੱਚ, ਪੰਜਾਬ ਦੇ ਅਫਸਰਾਂ ਦੇ ਵਿੱਚ ਚੰਗੀ ਪੋਸਟਿੰਗ ਲੈਣ ਵਾਸਤੇ ਦਿੱਲੀ ਦੇ ਵਿੱਚ ਆਰਸੀ ਉਹਨਾਂ ਦੇ ਕੰਟੈਕਟ ਵਿੱਚ ਕੰਟੈਕਟ ਵਿੱਚ ਜਾਣਾ ਪੈਂਦਾ ਸੀਗਾ। ਆਰਸੀ ਮਤਲਬ ਰਾਘਵ ਚੱਢਾ। ਹੁਣ ਰਾਘਵ ਚੱਢਾ ਦੇ ਬਦਲ ਕੌਣ ਹੈ?
ਸਰ, ਮੈਨੂੰ ਲੱਗਦਾ ਮੈਂ ਲਗਭਗ ਅੱਠ ਤੋਂ ਦਸ ਡਿਪਟੀ ਕਮਿਸ਼ਨਰਸ ਦੀ ਔਰ ਅੱਠ ਤੋਂ ਦਸ ਐਸਐਸਪੀ ਦੀ ਮੈਂ ਆਪ ਸਟੇਟਮੈਂਟ ਸੁਣੀ ਆ ਕਿ ਅਸੀਂ ਕਦੀ ਜ਼ਿੰਦਗੀ 'ਚ ਨਹੀਂ ਸੋਚਿਆ ਸੀ ਸਾਨੂੰ ਕਦੀ ਪੋਸਟਿੰਗ ਮਿਲਣਗੀਆਂ। ਫਿਰ ਸਾਨੂੰ ਕਿਸੇ ਨੂੰ ਕਿਤੇ ਬੈਠਿਆ ਲੱਭ ਕੇ ਡੀਸੀ ਲਾਤਾ, ਕਿਸੇ ਨੂੰ ਕਿਸੇ ਬੈਠਿਆ ਲੱਭ ਕੇ ਐਸਐਸਪੀ ਲਾਤਾ। ਮੇਰਾ ਖਿਆਲ ਇਹ ਪਹਿਲੀ ਐਸੀ ਸਰਕਾਰ ਆ ਜਿਹਦੇ ਜਿਹਦੇ 'ਚ ਬਿਊਰੋਕਰੈਟਸ ਨੂੰ ਕਿਸੇ ਵੀ ਪੋਲੀਟੀਸ਼ੀਅਨ ਕੋਲ ਜਾਣਾ ਨਹੀਂ ਪੈਂਦਾ। ਪਹਿਲੀ ਸਰਕਾਰ ਆ।
ਦੇਖੋ ਤੁਹਾਡੇ
ਕੋਈ ਬੰਦਾ ਕਿਹਦੇ ਕੋਲ ਜਾਂਦਾ, ਕਿਹਦੇ ਕੋਲ ਨਹੀਂ ਜਾਂਦਾ, ਇਸ ਗੱਲ ਦਾ ਮੇਰੇ ਕੋਲ ਉੱਤਰ ਨਹੀਂ ਹੈ, ਪਰ ਮੇਰੇ ਇਹ ਪਹਿਲੀ ਸਰਕਾਰ ਆ ਕਿ ਜਿਹੜੀ ਬਿਊਰੋਕਰੈਟਸ ਨੂੰ ਕਦੇ ਨਹੀਂ ਕਹਿੰਦੀ ਮੇਰੇ ਕੋਲ ਆਓ।
ਪਰ ਪਰ
ਆਪਣੇ ਆਪ ਉਹਨਾਂ ਦੀ ਪੋਸਟਿੰਗ ਉਹਨਾਂ ਦੇ ਸਰਵੇ ਦੇ ਆਧਾਰ ਤੇ, ਉਹਨਾਂ ਦੇ ਕਰੈਕਟਰ ਦੇ ਆਧਾਰ ਤੇ, ਉਹਨਾਂ ਦੀ ਜਿਹੜੀ ਐਫੀਸ਼ੀਐਂਸੀ ਹੈ ਉਹਦੇ ਆਧਾਰ ਤੇ ਆਪਣੇ ਆਪ ਆਟੋਮੈਟਿਕਲੀ ਉਹਨੂੰ ਪੋਸਟਿੰਗ ਮਿਲਦੀ ਹੈ।
ਵੈਸੇ ਅਗਰ ਤੁਹਾਡੀ ਗੱਲ ਨੂੰ ਆਪਾਂ ਮੰਨ ਲਈਏ ਕਿ ਵਾਕਈ ਇਹ ਪਹਿਲੀ ਸਰਕਾਰ ਹੋਏਗੀ ਜਿਹਦਾ ਕੋਈ ਧੁਰਾ ਨਹੀਂ ਹੈ, ਉਹ ਆਪੇ ਹੀ ਚਲੀ ਜਾਂਦੀ ਹੈ ਬਿਨਾਂ ਧੁਰੇ ਦੇ। ਲੇਕਿਨ ਆਪਾਂ ਅਗਰ ਗੱਲ ਕਰੀਏ ਕਿ ਜਦ ਗੱਲ ਦੀਪਕ ਬਾਲੀ ਦੀ ਹੁੰਦੀ ਹੈ, ਤੁਸੀਂ ਜਲੰਧਰ ਇਲੈਕਸ਼ਨ ਨਹੀਂ ਲੜੇ ਨਾ, ਤੁਸੀਂ ਇਲੈਕਸ਼ਨ ਲੜਨਾ ਚਾਹੁੰਦੇ ਸੀਗੇ ਅਨੰਦਪੁਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਤੋਂ, ਤੁਹਾਨੂੰ ਟਿਕਟ ਨਹੀਂ ਮਿਲੀ। ਅੱਜ ਵੀ ਜਲੰਧਰ ਦੀ ਪੋਲਿਟਿਕਸ ਦੇ ਵਿੱਚ, ਪੰਜਾਬ ਦੀ ਪੋਲਿਟਿਕਸ ਦੇ ਵਿੱਚ ਦੀਪਕ ਬਾਲੀ ਇੱਕ ਨਾਂ ਹੈ, ਉਹਦੀ ਵਜ੍ਹਾ?
ਸਰ, ਸੰਗਠਨ ਆ, ਮੈਨੂੰ ਚੰਗਾ ਲੱਗਦਾ ਆਪਣੀ ਪਾਰਟੀ ਦੇ ਪ੍ਰਤੀ, ਮੈਂ ਪੈਸ਼ਨ ਨਾਲ ਪੋਲਿਟਿਕਸ ਵਿੱਚ ਆਇਆ।
ਔਰ ਤੁਹਾਡੇ ਬਾਰੇ 'ਚ ਇਹ ਵੀ ਕਿਹਾ ਜਾਂਦਾ ਹੈ ਕਿ ਵੀ ਤੁਸੀਂ ਇੱਕ ਬ੍ਰਿਜ ਹੋ ਦਿੱਲੀ ਵਾਲਿਆਂ ਦੇ ਤੇ ਪੰਜਾਬ ਵਾਲਿਆਂ ਦੇ ਵਿੱਚ।
ਸਰ, ਮੈਂ ਤਾਂ ਆਪ ਕਹਿਣਾ, ਮੈਂ ਮੈਂ ਚਾਹੁੰਦਾ ਹਾਂ ਕਿ ਦਿੱਲੀ ਔਰ ਪੰਜਾਬ ਦੇ ਵਿੱਚ ਜਿਹੜੀ ਵੀ ਚੰਗੀਆਂ ਗੱਲਾਂ ਆ ਪੰਜਾਬ ਦੀਆਂ, ਪੰਜਾਬ ਦੀ ਫਰੈਗਨੈਂਸ ਆ, ਪੰਜਾਬ ਦੀ ਮਹਿਕ ਆ, ਚਾਹੇ ਉਹ ਆਰਥਿਕ ਪੱਖ ਤੋਂ ਆ, ਰਾਜਨੀਤਿਕ ਪੱਖ ਤੋਂ ਆ, ਸਮਾਜਿਕ ਪੱਖ ਤੋਂ ਆ, ਧਾਰਮਿਕ ਪੱਖ ਤੋਂ ਆ, ਸੱਭਿਆਚਾਰਕ ਪੱਖ ਤੋਂ ਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਆਪਣੀ ਪਾਰਟੀ ਦੇ ਨਾਲ ਸਾਂਝੀਆਂ ਕਰਾਂ ਕਿ ਪੰਜਾਬ ਇਸ ਤਰ੍ਹਾਂ ਦਾ ਹੈ, ਪੰਜਾਬ ਇਸ ਤਰ੍ਹਾਂ ਦਾ ਹੈ, ਪੰਜਾਬ ਜਿਹੜੀਆਂ ਵੀ ਸਲਾਹਾਂ ਸਾਰੇ ਬੰਦੇ ਬੈਠਦੇ ਤਾਂ ਕਿ ਉਹ ਸਾਰੀਆਂ ਚੀਜ਼ਾਂ ਉਹਨਾਂ ਦੇ ਅੰਦਰ ਹੋਣ ਔਰ ਪੰਜਾਬ ਦੇ ਲਈ ਬਿਹਤਰ ਸਲਾਹ ਬਣ ਕੇ ਆਵੇ।
ਤੁਸੀਂ ਪਿੱਛੇ ਕਿਹਾ ਕਿ ਵੀ ਪੰਜਾਬ ਵਿੱਚ ਜਿਹੜੇ ਐਮਐਲਏ ਨੇ ਉਹ ਆਮ ਘਰਾਂ ਤੋਂ ਹੈ। ਕੱਲ ਵਿਧਾਨ ਸਭਾ ਦਾ ਵਿੱਚ ਜਿਹੜਾ ਬਜਟ ਸੈਸ਼ਨ ਚੱਲ ਰਿਹਾ, ਕੱਲ ਜੋ ਕੁਝ ਵਿਧਾਨ ਸਭਾ ਦੇ ਵਿੱਚ ਹੋਇਆ, ਉਹ ਵਾਕਈ ਲੱਗਦਾ ਸੀਗਾ ਕਿ ਉਹ ਆਮ ਘਰਾਂ ਦੇ ਨੇ, ਇਨਐਕਸਪੀਰੀਅੰਸ ਨੇ। ਜਿਸ ਤਰੀਕੇ ਨਾਲ ਪੰਜਾਬ ਦੇ ਵੱਡੇ ਮੁੱਦਿਆਂ ਨੂੰ ਛੱਡ ਕੇ ਉਹ ਆਪਣੀ ਹੀ ਸਰਕਾਰ ਨੂੰ ਬਹੁਤ ਸਾਰੇ ਐਮਐਲਏ ਘੇਰਦੇ ਹੋਏ ਨਜ਼ਰ ਆਏ। ਔਰ ਕੁੰਵਰ ਵਿਜੇ ਪ੍ਰਤਾਪ ਤੇ ਤੁਸੀਂ ਦੇਖਿਆ ਹੀ ਹੋਏਗਾ, ਉਹ ਕਈ ਵਾਰ ਅਕਸਰ ਮੁੱਖ ਮੰਤਰੀ ਤੋਂ ਲੈ ਕੇ ਆਪਣੀ ਪਾਰਟੀ ਦੇ ਵਿੱਚ ਆਪਣੀ ਪਾਰਟੀ ਦੇ ਵਿੱਚ ਗੈਂਗਸਟਰਾਂ ਦੇ ਸ਼ਾਮਿਲ ਹੋਣ ਤੱਕ ਦੀ ਗੱਲ ਉਹ ਕਰ ਚੁੱਕੇ ਨੇ। ਤੁਹਾਨੂੰ ਲੱਗਦਾ ਹੈ ਕਿ ਇਸ ਤਰੀਕੇ ਦੇ ਬਾਗੀ ਐਮਐਲਏ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ?
ਜੀ ਜੀ ਸਰ, ਮੈਂ ਸੌਰੀ, ਮੈਂ ਕੁੰਵਰ ਸਾਹਿਬ ਦੇ ਜਿਹੜਾ ਵਰਕ ਸਟਾਈਲ ਆ, ਆਪਣਾ ਆਪਣਾ ਵਰਕ ਸਟਾਈਲ ਹੁੰਦਾ, ਮੇਰਾ ਉਹ ਵਰਕ ਸਟਾਈਲ ਨਹੀਂ ਹੈ।
ਨਹੀਂ, ਵਰਕ ਸਟਾਈਲ ਨਹੀਂ ਹੈ। ਦੇਖੋ, ਤੁਸੀਂ ਪਾਰਟੀ ਨਾਲ ਜੁੜੇ ਹੋਏ ਹੋ ਔਰ ਉਹ ਤੁਹਾਡੀ ਪਾਰਟੀ ਦੀ ਬਦਨਾਮੀ ਕਰਦੇ ਨੇ।
ਮੇਰਾ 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 ਇਸ ਤਰ੍ਹਾਂ ਬੋਲਣ ਦਾ ਨਹੀਂ, ਮੇਰਾ ਇਸ ਤਰ੍ਹਾਂ ਬੋਲਣ ਦਾ ਸਟਾਈਲ ਵੀ ਹੈ ਨਹੀਂ। ਮੈਂ ਮੈਂ ਕਦੇ ਵੀ ਜਿਹੜੀ ਮੇਰੇ ਪਰਿਵਾਰ ਦੀ ਗੱਲ ਆ, ਉਹ ਮੈਂ ਪਰਿਵਾਰ 'ਚ ਹੀ ਕਰਾਂਗਾ। ਜੇ ਮੇਰੇ ਕੋਲ ਕੋਈ ਮੇਰੀ ਕੋਈ ਆਪੱਤੀ ਆ, ਮੈਨੂੰ ਕੋਈ ਮੈਨੂੰ ਕੋਈ ਇਤਰਾਜ਼ ਆ, ਸਰ ਅਕਸਰ ਮੈਂ ਤੁਹਾਨੂੰ ਕਹਿੰਦਾ ਨਹੀਂ, ਜੇ ਕੋਈ ਮੇਰੀ ਰਿਜ਼ੈਂਟਮੈਂਟ ਆ ਤਾਂ ਮੈਂ ਆਪਣੇ ਪਾਰਟੀ ਦੇ ਲੀਡਰ ਕਰਨਾ ਕਿ not to be in the public.
ਪਰਿਵਾਰ ਦੇ ਵਿੱਚ ਤੁਸੀਂ ਕੀਤੀ ਗੱਲ, ਪਰਿਵਾਰ ਦੇ ਵਿੱਚ ਇਹ ਗੱਲ ਕੀਤੀ, ਉਹਦੇ ਵਿੱਚ ਨਹੀਂ,
ਦੇਖੋ ਸਰ, ਕੋਈ ਵੀ ਤੋਂ ਤੁਸੀਂ ਵੀ ਬਿਜ਼ਨਸ ਅਦਾਰਾ ਚਲਾਉਂਦੇ ਹੋ, ਇਹ ਵੀ ਚੈਨਲ ਆ, ਪ੍ਰਿੰਟ ਹਾਊਸ ਆ, ਡਿਸਿਪ ਚੀਜ਼ਾਂ ਚੱਲਦੀਆਂ ਡਿਸਿਪਲਨ ਨਾਲ। ਕੋਈ ਵੀ ਚੀਜ਼ ਹੈ, ਤੁਸੀਂ ਜਾਓ, ਜਾ ਕੇ ਮਿਲੋ, ਉਹਨਾਂ ਚੀਜ਼ਾਂ ਦੇ ਸਾਰੀਆਂ ਚੀਜ਼ਾਂ ਦੂਰ ਹੋ ਜਾਂਦੀਆਂ।
ਉਹ ਉਹਨਾਂ ਨੇ ਡਿਸਪਲਿਨ ਤੇ ਤੋੜਿਆ ਨਾ।
Media sir, media is not the platform to ਕਿ ਤੁਸੀਂ ਆਪਣੀ ਗੱਲਾਂ ਸਾਂਝੀਆਂ ਕਰੋ ਮੀਡੀਆ ਨਾਲ। ਸਰ, ਮੇਰਾ ਖਿਆਲ ਆ ਸਦਾ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ, ਤੁਸੀਂ ਬੋਲਣਾ ਆ, ਇਹ ਨਹੀਂ ਚੰਗੀ ਗੱਲ, ਕੀ ਬੋਲਣਾ ਹੈ, ਕਿੱਥੇ ਬੋਲਣਾ, ਕਦੋਂ ਬੋਲਣਾ, ਕੀ ਨਹੀਂ ਬੋਲਣਾ, ਇਹ ਮਾਪਦੰਡ not to Kunwar Vijay, to everyone.
ਇਹ ਤੁਹਾਡਾ ਮੈਸੇਜ ਹੈ ਕੁੰਵਰ ਵਿਜੇ ਪ੍ਰਤਾਪ ਉਹਨਾਂ ਵਾਸਤੇ।
ਜਿਹੜਾ ਵੀ ਤੁਸੀਂ ਇੱਕ ਡਿਸਿਪਲਿਨ ਪਾਰਟੀ ਦੇ ਮੈਂਬਰ ਹੋ, ਤੁਹਾਨੂੰ ਤੁਹਾਡੀ ਆਵਾਜ਼ ਝਾੜੂ ਦੇ ਨਾਲ ਜੁੜਦੀ ਆ, ਤੁਹਾਡੀ ਆਵਾਜ਼ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਕਿਤੇ ਸ਼ਰਮਿੰਦਿਆ ਨਾ ਕਰ ਦੇਵੇ। ਤੁਹਾਨੂੰ ਇਸ ਕਰਕੇ ਹਰ ਚੀਜ਼ ਨੂੰ ਸਿਆਣਪਤਾ ਨਾਲ ਦੇਖਣਾ ਪੈਣਾ।
ਬਾਕੀ ਪੰਜਾਬ ਦੇ ਵਿੱਚ ਅੱਗੇ ਦੋ ਸਾਲਾਂ ਦੇ ਵਿੱਚ ਤੁਸੀਂ ਇਲੈਕਸ਼ਨ ਲੜਨਾ ਚਾਹੋਗੇ ਦੋ ਸਾਲਾਂ ਤੋਂ ਬਾਅਦ?
ਸਰ, ਮੈਂ ਮੈਂ ਹਮੇਸ਼ਾ ਹੀ ਮੈਂ I'm a disciplined and a loyal worker of Aam Aadmi Party. ਮੇਰੀ ਪਾਰਟੀ ਮੈਨੂੰ ਕਹੇਗੀ ਇੱਥੇ ਖੜ ਜਾ, ਮੈਂ ਉੱਥੇ ਖੜ ਜਾਵਾਂਗਾ। ਮੇਰੀ ਪਾਰਟੀ ਕਹੇਗੀ ਚੋਣ ਲੜ ਤਾਂ ਲੜਾਂਗਾ, ਕਹੇਗੀ ਨਹੀਂ ਲੜਨੀ ਤਾਂ ਨਹੀਂ ਲੜਾਂਗਾ। I'm a loyal soldier of Aam Aadmi Party. I'm a loyal soldier of Arvind Kejriwal. ਜੋ ਮੈਨੂੰ ਉਹ ਕਹਿਣਗੇ, I will do that.
ਬਾਕੀ ਜਲੰਧਰ ਦੇ ਵਿੱਚ ਇੱਕ ਗੱਲ ਬੜੀ ਮਸ਼ਹੂਰ ਹੈ, ਤੁਸੀਂ ਐਮਐਲਏ ਨਹੀਂ ਹੋ, ਐਮਪੀ ਵੀ ਨਹੀਂ ਹੋ, ਪਰ ਜਿਹੜੇ ਐਮਐਲਏ ਹੈਗੇ ਨੇ ਉਹ ਇੱਕ ਤਰੀਕੇ ਨਾਲ ਤੁਹਾਨੂੰ ਬੌਸ ਮੰਨਦੇ ਨੇ, ਇਹ ਕੀ ਕਾਰਨ?
ਸਰ ਨਹੀਂ, ਮੇਰਾ ਖਿਆਲ ਹੈ ਪਹਿਲੀ ਪਾਰਟੀ ਹੈ ਜਿਹਦੇ ਚ ਬੌਸਗਿਰੀ ਨਹੀਂ ਹੈਗੀ, ਇੱਥੇ ਭਰਾ ਹੀ ਆ ਸਾਰੇ, ਸਾਰੇ ਭਰਾ ਹੈ ਇਹਦੇ ਚ।
ਨਹੀਂ, ਦੇਖੋ ਜਿਹੜੀ ਗੱਲ ਹੈ, ਹੁਣ ਜਿਹੜੇ ਜਲੰਧਰ ਦੇ ਐਮਐਲਏ ਨੇ ਉਹਨਾਂ ਦੇ ਬਾਰੇ 'ਚ ਕਈ ਗੱਲਾਂ ਅਸੀਂ ਵੀ ਸੁਣਦੇ ਹਾਂ, ਤੁਸੀਂ ਵੀ ਸੁਣਦੇ ਹੋਣਗੇ, ਕੱਟੜ ਇਮਾਨਦਾਰ ਹੈਗੇ ਨੇ
ਕਿਉਂ ਨਹੀਂ ਹੈਗੇ ਸਰ? ਸਾਰੇ ਇਮਾਨਦਾਰ ਆ, ਹਰ ਬੰਦਾ ਇਮਾਨਦਾਰੀ ਆ।
ਸਾਰੇ ਐਮਐਲਏ ਜਲੰਧਰ ਦੇ, ਕੱਟੜ ਇਮਾਨਦਾਰ ਨੇ।
ਸਰ ਦੇਖੋ, ਦੋ ਚੀਜ਼ਾਂ ਭਾਸਕਰ ਜੀ ਸਭ ਤੋਂ ਸੌਖੀਆਂ ਨੇ ਜ਼ਿੰਦਗੀ, ਬੰਦੇ ਤੇ ਬੇਈਮਾਨੀ ਦਾ ਤੇ ਔਰਤ ਦੇ ਉੱਤੇ ਉਹਦੇ ਕਰੈਕਟਰ ਦਾ। ਇਹ ਦੋ ਇਲਜ਼ਾਮ ਅਕਸਰ ਸਭ ਤੋਂ ਸੌਖੇ ਲੱਗਦੇ ਆ। ਜਦੋਂ ਕੋਈ ਚੀਜ਼ਾਂ ਪ੍ਰੂਫ ਹੋਣਗੀਆਂ, ਉਦੋਂ ਆਪਾਂ ਇਹਦੇ ਬਾਰੇ ਗੱਲ ਕਰਾਂਗੇ। ਮੈਂ ਪਰਸੈਪਸ਼ਨਸ ਜਿਹੜੀਆਂ ਹਵਾ 'ਚ ਉੜੀਆਂ ਗੱਲਾਂ ਆ, ਉਹਨਾਂ ਕਿਸੇ ਵੀ ਗੱਲਾਂ ਦਾ ਜਵਾਬ ਨਹੀਂ ਦੇਣਾ ਚਾਹੁੰਦਾ।
ਦਿੱਲੀ ਦੇ ਵਿੱਚ ਜਿਹੜੀ ਗਲਤੀਆਂ ਕੀਤੀ ਜਿਹਦੇ ਕਰਕੇ ਆਪਾਂ ਹਾਰ ਗਏ, ਵੈਸੇ ਤੁਸੀਂ ਹਾਰ ਨਹੀਂ ਮੰਨ ਰਹੇ, ਉਹ ਲੁੱਟ ਸੀ, ਲੇਕਿਨ ਹੁਣ ਇੱਥੇ ਫਿਰ ਵੀ ਜਦ ਤੁਸੀਂ ਕਿਸੇ ਗੱਲ ਦਾ ਪੋਸਟਮਾਰਟਮ ਕਰਦੇ ਹੋ, ਹਾਰ ਤੇ ਹਾਰ ਹੈ, ਭਾਵੇਂ ਉਹ ਪਰਸੈਂਟੇਜ ਨਾਲ ਹੋਈ ਹੋਏ ਜਾਂ ਫਿਰ ਸੀਟਾਂ ਨਾਲ ਹੋਈ ਹੋਏ, ਤੇ ਉਹਦੇ ਤੋਂ ਸਾਨੂੰ ਸਿੱਖਣ ਵਾਸਤੇ ਕੁਝ ਮਿਲਿਆ ਜੋ ਅਸੀਂ ਪੰਜਾਬ ਦੇ ਵਿੱਚ ਰਿਪੀਟ ਨਾ ਕਰੀਏ?
ਮੈਂ ਕਹਿੰਦਾ ਗਲਤੀ ਕੀਤੀ ਹੀ ਨਹੀਂ, ਅਸੀਂ ਕੋਈ ਗਲਤੀ ਨਹੀਂ ਕੀਤੀ। ਸਰ ਦਿੱਲੀ ਦਿੱਲੀ ਦੀ ਹਾਰ ਤੋਂ ਤਾਂ ਅਸੀਂ ਇਹੀ ਸਿੱਖ ਸਕਦੇ ਆ ਕਿ ਗਾਂਹ ਤੋਂ ਦਿੱਲੀ ਕੋਲ ਆਪਣੀ ਪੁਲਿਸ ਹੋਣੀ ਚਾਹੀਦੀ ਆ, ਆਪਣੇ ਬਿਊਰੋਕਰੇਸ ਬਿਊਰੋਕਰੈਟਿਕ ਅਧਿਕਾਰ ਹੋਣੇ ਚਾਹੀਦੇ ਆ ਤੇ ਦਿੱਲੀ ਦੇ ਵਿੱਚ ਵੋਟਾਂ ਕੱਟਣ ਦੀ ਤਾਕਤ ਜਿਹੜੀ ਆ, ਵੋਟਾਂ ਬਣਾਉਣ ਦੀ ਤਾਕਤ ਜਿਹੜੀ ਆ, ਕਿਸੇ ਵੀ ਸੈਂਟਰ ਗਵਰਨਮੈਂਟ ਕੋਲ ਨਹੀਂ ਹੋਣੀ ਚਾਹੀਦੀ। ਇਹੀ ਸਿੱਖ ਰਹੇ ਆ। ਬਾਕੀ ਸਾਡੀ ਦਿੱਲੀ ਦੀ ਸਮੁੱਚੀ ਲੀਡਰਸ਼ਿਪ, ਸਿਸੋਦੀਆ ਜੀ, ਅਰਵਿੰਦ ਜੀ, ਸਾਰੇ ਬੰਦੇ ਬਹੁਤ ਗਰਾਊਂਡ ਟੂ। ਸਰ, ਮੈਂ ਇੱਥੇ ਵੀ ਦੇਖਦਾ ਰਿਹਾ, ਜਿਹੜੇ ਬੰਦੇ ਬਹੁਤ ਵਿਰੋਧ ਕਰਦੇ ਆ ਨਾ ਅੱਜ ਕੱਲ੍ਹ, ਬੜੇ ਅੰਗਰੇਜ਼ੀ ਬੋਲ ਬੋਲ ਕੇ ਔਰ ਬੜੇ ਪੋਲਿਸ਼ਡ ਸ਼ਬਦਾਂ ਦੇ ਨਾਲ ਬੋਲਦੇ, ਮੈਂ ਇਹਨਾਂ ਨੂੰ ਦੇਖਿਆ ਸਰ, ਮੈਂ ਉਹਨਾਂ ਨੂੰ ਵੀ ਦੇਖਿਆ, ਕੱਲਾ ਕੱਲਾ ਬੰਦਾ ਆਪ ਹੀ ਗੱਡੀ ਚਲਾ ਕੇ, ਡੈਪਟੀ ਜਿਹੜਾ ਚੀਫ ਮਿਨਿਸਟਰ ਤੱਕ ਦਾ ਬੰਦਾ ਇੱਕ ਗੱਡੀ 'ਚ ਆ ਜਾਂਦਾ ਹੈ। ਉਹ ਕੋਈ ਲਾਮ ਲਸ਼ਕਰ ਵਾਲੇ ਬੰਦੇ ਨਹੀਂ। ਸਾਡੇ ਬੰਦੇ ਜਿਹੜੇ ਪਹਿਲੇ ਰਹੇ ਆ, ਇਹ ਕਿ ਉਹ ਮੈਂ ਉਹਨਾਂ ਬੰਦਿਆਂ ਨੂੰ ਮੈਂ ਨਹੀਂ ਮੰਨਦਾ ਕਿ ਉਹਨਾਂ ਬੰਦਿਆਂ ਦਾ ਆਈਡੀਆ ਫੇਲ ਆ, ਉਹਨਾਂ ਬੰਦਿਆਂ ਦਾ ਥਾਟ ਫੇਲ ਆ। They are absolutely learned person for they are asset for the country.
ਤੁਸੀਂ ਝੂਠ ਤੇ ਲੂਟ ਦੀ ਗੱਲ ਕੀਤੀ ਬੀਜੇਪੀ ਦੀ। ਬੀਜੇਪੀ ਦਾ ਵੀ ਇਲਜ਼ਾਮ ਅਰਵਿੰਦ ਕੇਜਰੀਵਾਲ ਉਹਨਾਂ ਦੇ ਉੱਤੇ ਸ਼ੀਸ਼ ਮਹਿਲ ਵਾਲਾ, ਪਚਵੰਜਾ ਕਰੋੜ ਰੁਪਏ ਇੱਕ ਸ਼ੀਸ਼ ਮਹਿਲ ਤੇ ਲਾਏ। ਉਹ ਸ਼ੀਸ਼ ਮਹਿਲ ਹੁਣ ਮਿਊਜ਼ੀਅਮ ਬਣਾਤਾ ਬੀਜੇਪੀ ਵਾਲਿਆਂ ਨੇ, ਮਿਊਜ਼ੀਅਮ ਆਫ ਕਰਪਸ਼ਨ। ਇਹ ਕੀ ਚੀਜ਼?
ਸਰ, ਮੈਂ ਤੁਹਾਨੂੰ ਕਹਿੰਦਾ, ਪਹਿਲੀ ਮੈਂ ਵੈਸੇ ਇਸ ਗੱਲ ਬਾਰੇ ਕਦੀ ਅੱਜ ਤੱਕ ਬੋਲਿਆ ਨਹੀਂ, ਮੈਂ ਪਹਿਲੀ ਵਾਰੀ ਇਹ ਗੱਲ ਕਰਨ ਲੱਗਿਆ ਵੀ ਮੈਨੂੰ ਤਾਂ ਪਹਿਲੇ ਤਾਂ ਪਤਾ ਹੀ ਨਹੀਂ ਹੈ ਕਿ ਪਚਵੰਜਾ ਲੱਗਿਆ ਜਾਂ ਪੰਜ ਲੱਗਿਆ। ਇਹ ਤੱਕ ਉਹਨਾਂ ਨੇ ਕੋਈ ਰਿਪੋਰਟਾਂ ਫੈਬਰੀਕੇਟ ਕਰਕੇ ਭੇਜ ਦਿੱਤੀਆਂ, ਕੋਈ ਅਥੈਂਟਿਕ ਰਿਪੋਰਟ ਨਹੀਂ ਹੈ।
ਦੇਖੋ ਉਹੀ
ਦੂਜੀ ਦੂਜੀ ਗੱਲ ਵੀ ਇਹੀ ਆ, ਹੁਣ ਪ੍ਰਾਈਮ ਮਿਨਿਸਟਰ ਸਾਹਿਬ ਆਪਣੇ ਲਈ ਬਣਾ ਰਹੇ ਆ, ਪ੍ਰਾਈਮ ਮਿਨਿਸਟਰ ਸਾਹਿਬ ਨੇ ਨਵੀਂ ਸੰਸਦ ਬਣਾਤੀ ਆ, ਉਹਨੂੰ ਅਸੀਂ ਕੀ ਕਹੀਏ? ਉਹਨਾਂ ਕੋਲ ਫੈਸਲੇ ਹੈਗੇ ਆ, ਅਧਿਕਾਰ ਹੈਗੇ ਆ ਫੈਸਲੇ ਲੈਣ ਦੇ। ਨਾਲੇ ਜਿਹੜੀ ਉਹ ਉਹ ਅਰਵਿੰਦ ਸਰ ਦੀ ਕੋਈ ਨਿੱਜੀ ਪ੍ਰਾਪਰਟੀ ਹੈ? ਸਰ, ਮੈਨੂੰ ਜਵਾਬ ਤਾਂ ਦਿਓ ਨਾ ਤੁਸੀਂ ਇਸ ਗੱਲ ਦਾ ਕਿ ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿ ਇਹਨਾਂ ਚੀਜ਼ਾਂ ਦਾ ਇਹਨਾਂ ਚੀਜ਼ਾਂ ਤੇ ਡਿਬੇਟ ਕਰਨਾ, ਮੇਰਾ ਖਿਆਲ ਹੈ ਡਿਬੇਟ ਹੋਣੀ ਚਾਹੀਦੀ ਆ ਪਾਲਿਸੀਜ਼ ਤੇ, ਡਿਬੇਟ ਹੋਣੀ ਚਾਹੀਦੀ ਆ।
ਨਹੀਂ, ਫਿਰ ਵੀ ਦੇਖੋ ਸਭ ਤੋਂ ਵੱਡੀ ਗੱਲ ਹੈਗੀ ਹੈ, ਨਹੀਂ ਅਕਸਰ ਅਕਸਰ ਦੇਖੋ ਆਮ ਆਦਮੀ ਪਾਰਟੀ ਦੀ ਸਥਾਪਨਾ,
ਦਿੱਲੀ ਸਰ, ਦਿੱਲੀ ਦੇ ਸਕੂਲ 'ਚ ਜਾ ਕੇ ਚੈੱਕ ਕਰੋ। ਸਰ, ਮੈਂ ਕਹਿੰਦਾ ਤੁਸੀਂ ਦਿੱਲੀ ਦੇ, ਸਰ, ਆਮ ਆਦਮੀ ਪਾਰਟੀ ਦੀ ਤੁਸੀਂ ਭਾਵਨਾ ਹੈਗੀ ਆ ਲੋਕਾਂ ਨੂੰ ਚੰਗੀ ਸਿਹਤ ਦੇਣੀ, ਲੋਕਾਂ ਨੂੰ ਚੰਗੀ ਸਿੱਖਿਆ ਦੇਣੀ, ਲੋਕਾਂ ਨੂੰ ਇਫੈਕਟਿਵ ਗਵਰਨੈਂਸ ਦੇਣੀ, ਲੋਕੀ ਘਰ ਬਹਿ ਕੇ ਆਪਣੀ ਆਰਸੀਆਂ, ਆਪਣੇ ਲਾਇਸੈਂਸ, ਆਪਣੇ ਰਾਸ਼ਨ ਕਾਰਡ, ਅਧਿਕਾਰ ਚੀਜ਼ਾਂ ਨੂੰ ਬਣਾ ਸਕਣ। ਇਹ ਆ।
ਆਮ ਆਦਮੀ ਪਾਰਟੀ ਦਾ ਹੀ ਇਹ ਐਲਾਨ ਸੀਗਾ ਕਿ ਅਸੀਂ ਵੀਆਈਪੀ ਕਲਚਰ ਤਿਆਗਾਂਗੇ, ਤਿਆਗਤਾ।
ਜੀ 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 ਬਿਲਕੁਲ ਤੇ ਅੱਗੇ ਕਿਹੜਾ ਬੀਵੀ ਹੈ ਜੀ?
ਆ ਜਿਹੜੀ ਕਾਫਲਾ ਇੱਕ ਸੌ ਬੱਤੀ ਗੱਡੀਆਂ ਦਾ,
ਸਰ, ਸੀਐਮ ਸਿਕਿਉਰਿਟੀ ਜਿਹੜੀ ਹੈ ਨਾ, C M secure sir, Z plus ਸਿਕਿਉਰਿਟੀ ਉਹਨਾਂ ਦੇ ਕੋਲ, ਤੁਸੀਂ ਜ਼ਿੰਮੇਵਾਰ ਲੈਣੇ ਉਹਨਾਂ ਦੀ ਜ਼ਿੰਦਗੀ ਦੇ?
Arvind Kejriwal ਉਹਨਾਂ ਦਾ ਕਾਫਲਾ, ਅਰਵਿੰਦ ਕੇਜਰੀਵਾਲ ਕੌਣ ਨਹੀਂ, ਅਸੀਂ ਤੇ ਦੇਖੋ
ਤੁਸੀਂ ਫਿਰ ਕੌਣ ਲਏਗਾ?
ਸਰ, ਜਿਹੜੇ ਗੱਲਾਂ ਕਰਦੇ ਆ ਨਾ, ਜੇ ਇਹ ਇਹ ਜਿਹੜੇ ਪੋਲੀਟੀਸ਼ੀਅਨਸ ਆ, ਜਿਹੜੇ ਲੋਕ ਇਹ, ਉਹ ਦੇ ਸੋਸ਼ਲ ਐਸੈਟਸ, ਉਹ ਸਮਾਜ ਦੇ ਐਸੈਟਸ ਆ। ਉਹਨਾਂ ਕੋਲ ਤਜਰਬਾ, ਉਹਨਾਂ ਕੋਲ ਵਿਜ਼ਨ ਜਿਹੜੇ ਆ, ਉਹ ਸਮਾਜ ਦਾ ਸਰਮਾਇਆ ਹੁੰਦੇ ਆ। ਉਹਨਾਂ ਨੂੰ ਸਾਂਭ ਕੇ ਰੱਖਣਾ। ਇਹ ਨਾਲੇ ਸਰ, ਕਿਸੇ ਦੀ ਵੀ ਸਿਕਿਉਰਿਟੀ ਜਿਹੜੀ ਹੈ ਨਾ, ਉਹਦੇ ਵਿੱਚ ਕਿਸੇ ਨੂੰ ਬੋਲਣ ਦਾ ਅਧਿਕਾਰ ਨਹੀਂ ਹੈ। ਕੱਲ੍ਹ ਨੂੰ ਕੋਈ ਵੀ ਚੀਜ਼ ਸਿਕਿਉਰਿਟੀ ਕਹੇਗੀ ਜੀ ਤੁਸੀਂ ਆਪਣੀ ਮਰਜ਼ੀ ਨਾਲ ਆਹ ਚੀਜ਼ ਕੱਟਤੀ ਜਾਂ ਆਹ ਚੀਜ਼ ਕਰਤੀ, ਅਸੀਂ ਜ਼ਿੰਮੇਵਾਰ ਨਹੀਂ ਹੈ। ਫਿਰ ਕੌਣ ਲਏਗਾ ਜੀ ਜ਼ਿੰਮੇਵਾਰੀ ਉਸ ਗੱਲ ਦੀ? Let the security on a side. ਉਹਨਾਂ ਨੂੰ ਕੋਈ ਕਹਿੰਦਾ ਨਹੀਂ ਕਿ ਮੇਰੇ ਨਾਲ ਸੌ ਗੱਡੀ ਲਾਓ। ਕੋਈ ਨੋਟੀਫਿਕੇਸ਼ਨ ਦਿਖਾ ਦਿਓ ਅਰਵਿੰਦ ਸਰ ਦੀ ਦਿੱਤੀ ਹੋਈ ਕਿ ਮੇਰੇ ਨਾਲ ਸੌ ਗੱਡੀ ਦਾ ਕਾਫਲਾ ਚੱਲਣਾ ਚਾਹੀਦਾ। ਉਹ ਸਿਕਿਉਰਿਟੀ ਡਿਸਾਈਡ ਕਰਦੀ ਹੈ ਜ਼ੈਡ ਪਲੱਸ ਕਿ ਉਹਨਾਂ ਨੇ ਕਿੰਨੇ ਚੱਲਣਾ, ਕਿੰਨੇ ਨਹੀਂ ਚੱਲਣਾ।
ਉਹ ਮਨਾ ਵੀ ਨਹੀਂ ਕਰਦੇ।
ਸਰ, ਮੈਂ ਤੁਹਾਨੂੰ ਕਹਿ ਰਿਹਾ, ਉਹ ਉਹਨਾਂ ਦੇ ਹੱਥ 'ਚ ਹੀ ਨਹੀਂ ਹੁੰਦਾ। ਸੀਐਮ ਸਿਕਿਉਰਿਟੀ ਤੁਸੀਂ ਕਹੋ ਐ ਨਾ, ਉਹ ਕਹਿੰਦੇ ਨਹੀਂ ਸਰ, ਤੁਸੀਂ ਸਾਡੇ ਜਿਹੜਾ ਸਾਡਾ ਪ੍ਰੋਟੋਕਾਲ ਹੈ ਉਹਦੇ 'ਚ ਨਾ ਬੋਲੋ, ਸਾਨੂੰ ਪਤਾ ਅਸੀਂ ਸੀਐਮ ਸਾਹਿਬ ਨੂੰ ਕਿਵੇਂ ਪ੍ਰੋਟੈਕਟ ਕਰਨਾ, ਅਸੀਂ ਕਿਵੇਂ ਉਹਨੂੰ ਰੱਖਣਾ, ਕਿਵੇਂ ਲਿਜਾਣਾ, ਅਸੀਂ ਕਿਵੇਂ ਪਹਿਲਾਂ ਐਡਵਾਂਸ ਟੀਮ ਭੇਜਣੀ, ਉਹ- ਉਹਨਾਂ ਦਾ ਆਪਣਾ ਪ੍ਰੋਟੋਕਾਲ ਹੈ।
ਦੀਪਕ ਜੀ, ਤੁਹਾਨੂੰ ਬਹੁਤ ਸਾਰੀ ਗੱਲ ਅੰਦਰ ਦੀ ਵੀ ਪਤਾ ਹੁੰਦੀ ਹੈ। ਕੈਬਨਿਟ ਰੀਸ਼ਫਲ ਦੀ ਗੱਲ ਚੱਲ ਰਹੀ ਹੈ।
ਸਾਰੇ ਸਭ ਫਾਲਤੂ ਦੀਆਂ ਗੱਲਾਂ ਸਰ, ਆਪਾਂ ਨੂੰ ਕੀ ਕਿਉਂ ਇਹਨਾਂ ਚੀਜ਼ਾਂ ਤੇ ਟਾਈਮ ਨਹੀਂ ਵੇਸਟ ਕਰਨਾ ਚਾਹੀਦਾ। I think ਵਿਸ਼ ਵੀ ਅਸੀਂ ਅਸੀਂ ਕੀ ਬਿਹਤਰ ਕਰ ਸਕਦੇ ਹਾਂ, ਅਸੀਂ ਉਹਦੇ ਤੇ ਧਿਆਨ ਦਈਏ।
ਵੈਸੇ ਇਹ ਸੀਗੇ ਦੀਪਕ ਬਾਲੀ। ਦੀਪਕ ਬਾਲੀ, ਉਹਨਾਂ ਨੇ ਸਾਡੇ ਸਾਰੇ ਸਵਾਲਾਂ ਦਾ ਜਵਾਬ ਬੜੀ ਬੇਬਾਕੀ ਨਾਲ ਦਿੱਤਾ, ਕੌਨਫੀਡੈਂਸ ਨਾਲ ਦਿੱਤਾ ਔਰ ਮੈਨੂੰ ਲੱਗਦਾ ਹੈ ਕਿ ਵੀ ਔਖੇ ਸਵਾਲ ਦੇ ਉੱਤੇ ਵੀ ਉਹ ਮਾੜਾ ਮੋਟਾ ਵੀ ਥਿਰਕੇ ਨਹੀਂ। ਹਾਂ, ਇੱਕ ਗੱਲ ਜ਼ਰੂਰ ਜ਼ਰੂਰ ਕਹੀ ਹੈ ਕਿ ਆਮ ਆਦਮੀ ਪਾਰਟੀ ਦੇ ਸਾਰੇ ਐਮਐਲਏ, ਖਾਸ ਕਰਕੇ ਜਲੰਧਰ ਦੇ, ਕੱਟੜ ਇਮਾਨਦਾਰ ਨੇ। ਦੀਪਕ ਜੀ, ਤੁਹਾਡਾ ਬਹੁਤ ਬਹੁਤ ਸਵਾਗਤ।
ਧੰਨਵਾਦ।
ਧੰਨਵਾਦ ਜੀ।